ਵਿਧਾਨ ਸਭਾ ਹਲਕਾ TARN TARN ਤੋਂ ਕਾਂਗਰਸ ਉਮੀਦਵਾਰ ਦੇ ਕੁਝ ਲੋਕਾਂ ਨੂੰ ਅਕਾਲੀ ਸਰਕਾਰ ਦੇ ਵਰਕਰ ਜ਼ਬਰਦਸਤੀ ਸਰੋਪੇ ਪਾ ਕੇ ਸ਼ਾਮਲ ਕਰਦੇ ਹਨ, ਜਿਸ ਸੰਬੰਧੀ ਉਮੀਦਵਾਰ ਅਗਨੀਹੋਤਰੀ ਅਤੇ ਵਰਕਰ ਭੋਲਾ ਸਿੰਘ ਨੇ ਕਿਹਾ ਕਿ ਇਹ ਆਪਣੀ ਹਰਕਤ ਤੋਂ ਬਾਜ਼ ਆਉਣ ਤੇ ਇਸ ਧੱਕੇਸ਼ਾਹੀ ਨਾ ਕਰਨ। ਡਾਕਟਰ ਅਗਨੀਹੋਤਰੀ ਨੇ ਪਾਲਿਕਾ ਬਾਜ਼ਾਰ 'ਚ ਇੱਕ ਜਨ ਸਭਾ ਵੀ ਕੀਤੀ, ਜਿਸ ਵਿੱਚ ਝਬਾਲ ਦੇ ਅਕਾਲੀ ਸਰਪੰਚ ਮੋਨੂ ਨੇ ਕਾਂਗਰਸ 'ਚ ਸ਼ਾਮਲ ਹੋ ਕੇ ਕੈਪਟਨ ਸਰਕਾਰ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਡਾਕਟਰ ਸਾਹਿਬ ਨੂੰ ਵੱਡੀ ਲੀਡ ਨਾਲ ਜਿੱਤ ਹਾਸਲ ਹੋਵੇਗੀ।
ਤੇ ਸਿਰਫ ਇੱਕ ਕੀ ਆ, ਇਹਨਾਂ ਨੂੰ ਆਪਣੀ ਹਾਰ ਦਿਸਦੀ ਆ। ਅਕਾਲੀ ਦਲ ਨੂੰ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਇਲੈਕਸ਼ਨ ਲੜੀ ਦੀ ਆ, ਉਸ ਤਰ੍ਹਾਂ ਲੜੋ ਤੁਸੀਂ। ਅਗਰ ਜਿਸ ਤਰ੍ਹਾਂ ਤੁਸੀਂ ਹਰ ਇੱਕ ਨੂੰ ਫੜ ਕੇ ਕਦੀ ਇੱਧਰ ਧਮਕੀਆਂ ਦਿੰਦੇ ਜੋ, ਕਦੀ ਕਿਸੇ ਨੂੰ ਧਮਕੀਆਂ ਤੁਸੀਂ ਦਿੰਦੇ ਜੋ, ਤੇ ਕੋਈ ਦੂਜੀ ਗੱਲ ਨਹੀਂ ਆ। ਅਸੀਂ ਵੀ ਅਗਾੜੀ ਕੀ ਪ੍ਰਮਾਤਮਾ ਕਿਰਪਾ ਕਰੇ ਆਦਮੀ ਆ, ਇਹ ਨਾ ਹੋਵੇ ਕਿ ਸਾਨੂੰ ਇੱਟ ਦਾ ਜਵਾਬ ਜੋ ਆ ਪੱਥਰ ਨਾ ਦੇਣਾ ਪਵੇ, ਤੇ ਬਿਲਕੁਲ ਅਸੀਂ ਦਵਾਂਗੇ।
ਕੇ ਨਾਲ ਹੀ ਐਤਕੀ ਕਾਂਗਰਸ ਦੀ ਸਰਕਾਰ ਬਣਦੀ ਜਾ ਰਹੀ ਆ ਤੇ ਕੈਪਟਨ ਸਾਹਿਬ ਸਾਡੇ ਮੁੱਖ ਮੰਤਰੀ ਬਣਨਗੇ ਤੇ ਡਾਕਟਰ ਅਗਨੀਹੋਤਰੀ ਜੀ ਇਹ ਸਾਡੇ ਐਮਐਲਏ ਬਣਨਗੇ ਇੱਥੇ TARN TARN ਤੋਂ।
ਆਮ ਆਦਮੀ
ਅਕਾਲੀ ਪਾਰਟੀ ਬਦਮਾਸ਼ੀ ਕਰ ਰਹੀ ਹੈ ਜੀ, ਇਸ ਵੇਲੇ ਬੌਖਲਾਈ ਪਈ ਆ। ਉਹਨਾਂ ਨੂੰ ਨਜ਼ਰ ਆਉਂਦਾ ਪਿਆ ਵੀ ਸਾਡੀ ਹਾਰ ਆ। ਉਹ ਪਿਛਲੇ ਪ੍ਰੈਸ਼ਰ ਬਣਾਉਂਦਾ ਪਿਆ ਵਾ ਵੀ ਅਸੀਂ ਪ੍ਰੈਸ਼ਰ ਦੇ ਨਾਲ ਦਬਾ ਕੇ ਲੈ ਜਾਈਏ। ਇਸ ਵੇਲੇ ਕੋਡ ਆਫ ਕੰਡਕਟ ਲੱਗਾ ਵਾ, ਨਾ ਕੋਈ ਪਹਿਲਾਂ ਐਸਐਸਪੀ ਰਿਹਾ, ਨਾ ਐਸਡੀਐਮ ਰਿਹਾ, ਨਾ ਡੀਸੀ ਪਿਆ। ਔਰ ਜਿਹੜੀ ਇਸ ਵੇਲੇ ਐਡਮਿਨਿਸਟ੍ਰੇਸ਼ਨ ਬੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਦੀ ਪਈ ਆ। ਮੈਂ ਤੁਹਾਡੇ ਜਿਹੜੀ ਇਹ ਮਾਧਿਅਮ ਥਾਣੀ ਲੋਕਾਂ ਨੂੰ ਬੇਨਤੀ ਵੀ ਕਰਨਾ ਚਾਹੁੰਦਾ ਵਾਂ ਵੀ ਬਿਲਕੁਲ ਨਾ ਡਰੋ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ ਜੀ। ਸਾਨੂੰ ਪੂਰਾ ਇਨਸਾਫ ਮਿਲੇਗਾ, ਕਿਉਂਕਿ ਜਿਹੜਾ ਇਲੈਕਸ਼ਨ ਕਮਿਸ਼ਨ ਆ, ਸਾਨੂੰ ਉਹ ਤੇ ਪੂਰਨ ਵਿਸ਼ਵਾਸ ਆ ਕਿ
MILAP NEWS, TARN TARN.